ਕਿ ਦੁਨੀਆ ਵਿੱਚ ਨਹੀਂ ਕੋਈ ਮਿਸਾਲ ਮਿਲਦੀ, ਬੇਮਿਸਾਲ ਨੇ ਗੁਰੂ ਗ੍ਰੰਥ ਸਾਹਿਬ। ਸਦਾ ਓਟ ਤੇ ਆਸਰਾ ਅਸੀਂ ਲੈਂਦੇ, ਦੀਨ ਦਿਆਲ ਨੇ ਗੁਰੂ ਗ੍ਰੰਥ ਸਾਹਿਬ। ਕਈ ਸਦੀਆਂ ਤੋਂ ਸਾਡੀ ਅਗਵਾਈ ਕਰ ਰਹੇ, ਹਰ ਦਮ ਦੇ ਨਾਲ ਨੇ ਗੁਰੂ ਗ੍ਰੰਥ ਸਾਹਿਬ। ਤੇ ਜੁਗੋ ਜੁਗ ਨੇ ਸਦਾ ਅਟਲ ਰਹਿਣੇ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੀ ਸਮੂਹ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਜਿਵੇਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਅੱਜ ਅਸੀਂ ਸਾਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਦੇ ਵਿਹੜੇ ਅੰਦਰ ਸਾਹਿਬੇ ਕਮਾਲ, ਪੁੱਤਰਾਂ ਦੇ ਦਾਨੀ, ਮਰਦ ਅਗੰਮੜੇ, ਪੁਰਖ ਭਗਵੰਤ, ਸ਼ਹੀਦ ਪਿਤਾ ਦੇ ਪੁੱਤਰ, ਅਦੁੱਤੇ ਵਿਦਵਾਨ, ਵਿਦਵਾਨਾਂ ਦੇ ਕਦਰਦਾਨ, ਸੰਤ ਸਿਪਾਹੀ ਕਲਗੀਧਰ ਪਾਤਸ਼ਾਹ ਜੀ ਦੇ ਪੂਰੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਅਤੇ ਸਿੰਘਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਸ਼ਹੀਦੀ ਸਮਾਗਮ ਮਨਾ ਰਹੇ ਹਾਂ, ਜੋ ਕਿ ਹਰ ਸਾਲ ਗੁਰੂ ਸਾਹਿਬ ਜੀ ਦੇ ਪਰਿਵਾਰ ਦੀ ਅਤੇ ਸਿੰਘਾਂ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਮਨਾਇਆ ਜਾਂਦਾ ਹੈ। ਇਹ ਸੰਸਥਾ ਜੋ ਕਿ ਸਿੱਖ ਧਰਮ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੀ ਹੈ, ਜਿਸ ਦਾ ਮਕਸਦ ਸਿੱਖ ਧਰਮ ਦੇ ਨਾਲ ਜੋੜੀ ਰੱਖਣਾ ਹੈ, ਉੱਥੇ ਆਪਣੀ ਬੇਸ਼ੁਮਾਰ ਕੀਮਤੀ ਵਿਰਾਸਤ ਅਤੇ ਇਤਿਹਾਸ ਨੂੰ ਜਿਉਂਦਾ ਰੱਖਣਾ ਹੈ। ਜਿਵੇਂ ਕਿ ਇਸ ਸਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਵੀ ਕਈ ਸਮਾਗਮ ਪਹਿਲਾਂ ਵੀ ਸਕੂਲ ਵਿੱਚ ਮਨਾਏ ਜਾ ਚੁੱਕੇ ਹਨ। ਸਿੱਖ ਧਰਮ ਪੂਰੀ ਦੁਨੀਆ ਵਿੱਚ ਇੱਕ ਅਜਿਹਾ ਧਰਮ ਹੈ ਜਿਸ ਵਿੱਚ ਸਭ ਤੋਂ ਛੋਟੀ ਉਮਰ ਅਤੇ ਸਭ ਤੋਂ ਵੱਡੀ ਉਮਰ ਦੀਆਂ ਸ਼ਹਾਦਤਾਂ, ਇੱਥੋਂ ਤੱਕ ਹੀ ਨਹੀਂ ਬਲਕਿ ਇਸ ਦਾ ਇਤਿਹਾਸ ਪੈਰ ਪੈਰ ਤੇ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਹੈ। ਅਜਿਹੀਆਂ ਉਦਾਹਰਨਾਂ ਵੀ ਮਿਲਦੀਆਂ ਹਨ। ਸਿੱਖੀ ਇਤਿਹਾਸ ਵਾਲੇ ਹਰ ਪੰਨੇ ਉੱਤੇ ਖੂਨ ਦੇ ਧੱਬੇ ਪਏ ਲਾਲ ਦਿਸਦੇ ਸਨ। ਜੰਗ ਵਿੱਚ ਸ਼ਹੀਦ ਹੋਏ ਭਰਾ ਜਿਨ੍ਹਾਂ ਦੇ ਖੁਦ ਨੀਹਾਂ ਵਿੱਚ ਚਿਣੇ ਹੋਏ ਬਾਲ ਦਿਸਦੇ। ਪੁੱਤ ਨੇਜਿਆਂ ਤੇ ਟੰਗੇ ਵੇਖ ਰੂਹਾਂ ਤੋਂ ਕੁਰਲਾਉਂਦੀਆਂ, ਚੁੱਕ ਕੱਲੀ ਕੱਲੀ ਬੋਟੀ ਮਾਵਾਂ ਝੋਲੀ ਪਈ ਪਾਉਂਦੀਆਂ। ਜਿਹੜੇ ਤੋਰੇ ਸੀ ਵਿੱਚ ਮੈਦਾਨ ਮੁੜ ਕੇ ਨਾ ਮੁਖ ਵੇਖਿਆ, ਦੀਦ ਪੁੱਤਰਾਂ ਦੀ ਰੱਖ ਮਾਵਾਂ ਦਿਲ ਸੇਕਿਆ।
ਸਿੱਖ ਧਰਮ, ਜਿਸ ਦੀ ਨੀਂਹ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਰੱਖ ਕੇ ਪੂਰੀ ਦੁਨੀਆ ਨੂੰ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਦਾ ਉਪਦੇਸ਼ ਦਿੱਤਾ, ਉੱਥੇ ਨਿਮਰਤਾ ਅਤੇ ਸੇਵਾ ਦੇ ਪੁੰਜ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਸੇਵਾ ਅਤੇ ਨਿਮਰਤਾ ਦੀ ਉਦਾਹਰਨ ਕੁੱਲ ਖਲਕਤ ਨੂੰ ਦਿੱਤੀ। ਨਿਥਾਵਿਆਂ ਦੀ ਥਾਂ, ਨਿਆਸਰਿਆਂ ਦੀ ਆਸ, ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਗਰੀਬਾਂ ਤੇ ਬੇਸਹਾਰਿਆਂ ਨੂੰ ਸ਼ਰਨ ਬਖਸ਼ੀ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੁਰਬਾਨੀਆਂ ਕੁਰਬਾਨੀ ਦੇ ਕੇ ਕੁਰਬਾਨੀਆਂ ਦੇ ਇਤਿਹਾਸ ਦੀ ਨੀਂਹ ਰੱਖ ਦਿੱਤੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਰਾਜਸੀ ਅਤੇ ਧਾਰਮਿਕ ਸੱਤਾ ਬਖਸ਼ੀ। ਫਿਰ ਸ੍ਰੀ ਗੁਰੂ ਹਰਿ ਰਾਏ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਦੁਖੀਆਂ ਦੇ ਦਰਦਾਂ ਨੂੰ ਆਪਣੇ ਅੰਦਰ ਸਮਾ ਪਰ ਉਪਕਾਰਤਾ ਬਖਸ਼ੀ। ਫਿਰ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੋ ਮੈਂ ਸਾਕਾ। ਆਪਣੇ ਧਰਮ ਤੇ ਕੌਮ ਦੀ ਖਾਤਰ ਕੁਰਬਾਨੀ ਦੇਣਾ ਤੇ ਇੱਕ ਆਮ ਜਿਹੀ ਗੱਲ, ਆਮ ਉਦਾਹਰਨ ਮਿਲਦੀ ਹੈ, ਪਰ ਕਿਸੇ ਦੂਸਰੇ ਧਰਮ ਦੀ ਖਾਤਰ ਕੁਰਬਾਨੀ ਦੇਣਾ ਬੇਮਿਸਾਲ ਹੈ। ਜਿਵੇਂ ਕਿ ਪੂਰੀ ਦੁਨੀਆ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ। ਇੱਥੇ ਹੀ ਬਸ ਨਹੀਂ, ਜ਼ੁਲਮ ਅਤੇ ਜ਼ਬਰ ਦੀ ਖਾਤਰ ਤੇਗ ਉਠਾ ਦਸਵੇਂ ਪਾਤਸ਼ਾਹ ਨੇ ਆਪਣਾ ਪੂਰਾ ਸਰਬੰਸ ਹੀ ਦੇਸ਼ ਅਤੇ ਕੌਮ ਦੀ ਖਾਤਰ ਵਾਰ ਦਿੱਤਾ। ਵਾਹ ਓਏ ਦੁਨੀਆ ਦੇ ਮਾਲਕਾ, ਤੂੰ ਵੱਖਰਾ ਹੀ ਧਰਮ ਚਲਾ ਦਿੱਤਾ। ਪਾਣੀ ਵਿੱਚ ਪਾ ਗੁਰਬਾਣੀ ਦਾ ਰਸ, ਤੂੰ ਉਸ ਨੂੰ ਅੰਮ੍ਰਿਤ ਬਣਾ ਦਿੱਤਾ। ਕੰਬਦੇ ਪਏ ਸੀ ਜੋ ਲੋਕ ਚਿੜੀਆਂ ਵਾਂਗਰ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸ਼ੇਰ ਬਣਾ ਦਿੱਤਾ। ਇੱਥੇ ਇੱਕ ਨਹੀਂ ਵਾਰਦਾ ਕੋਈ ਕਿਸੇ ਲਈ, ਤੂੰ ਸਾਰਾ ਹੀ ਸਰਬੰਸ ਕੌਮ ਦੇ ਲੇਖੇ ਲਾ ਦਿੱਤਾ। ਕਲਗੀਧਰ ਪਿਤਾ ਨੇ ਸਿੱਖ ਧਰਮ ਨੂੰ ਅੰਮ੍ਰਿਤ ਛਕਾ ਕੇ ਇੱਕ ਅਜਿਹੀ ਮਰਜੀਵੜਿਆਂ ਦੀ ਕੌਮ ਪੈਦਾ ਕਰ ਦਿੱਤੀ, ਜਿਸ ਨੇ ਜ਼ਾਲਮ ਮੁਗਲ ਰਾਜ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ। ਤੂੰ ਕੀ ਜਾਣੇ ਕਮਲੀਏ ਮੌਤੇ, ਕਿਸ ਪਦਵੀ ਦਾ ਨਾਂ ਹੈ ਸਿੱਖੀ। ਧੰਨ ਗੁਰੂ ਅਰਜਨ ਦੇਵ ਹੈ ਸਿੱਖੀ, ਛਠਮ ਪੀਰ ਦੀ ਥਾਂ ਹੈ ਸਿੱਖੀ। ਸਤਿਗੁਰ ਤੇਗ ਬਹਾਦਰ ਸਿੱਖੀ, ਪੂਜਿਆ ਗੁਰੂ ਮਾਂ ਗੁਜਰੀ ਹੈ ਸਿੱਖੀ। ਵਿਰਲਾ ਹੀ ਕੋਈ ਬਹਿ ਸਕਦਾ ਹੈ, ਤਲਵਾਰਾਂ ਦੀ ਛਾਂ ਹੈ ਸਿੱਖੀ। ਧੰਨ ਧੰਨ ਭਾਈ ਦਿਆਲਾ ਸਿੱਖੀ, ਸ਼ਹਾਦਤ ਦਾ ਪਿਆਲਾ ਹੈ ਸਿੱਖੀ। ਓਏ ਪਹਿਲਾਂ ਹੀ ਪੈਦਾ ਪੈਂਦਾ ਏ ਸਿਰ ਕਟਵਾਉਣਾ, ਫਿਰ ਰੁਤਬਾ ਮਿਲੇ ਨਿਰਾਲਾ ਸਿੱਖੀ। ਤੂੰ ਕੀ ਜਾਣੇ ਅੜੀਅਲੀਏ ਹੋਣੀਏ, ਰੁਤਬਾ ਸਭ ਤੋਂ ਆਲਾ ਸਿੱਖੀ। ਪੰਥ ਵਸੇ ਮੈਂ ਉਜੜਾਂ ਹੋਣੀਏ, ਇਹ ਕਹਿਣਾ ਨਹੀਂ ਸੁਖਾਲਾ। ਅਸੀਂ ਜਦੋਂ ਦਸਮ ਪਾਤਸ਼ਾਹ ਦੀ ਬਾਣੀ ਸੁਣਦੇ ਹਾਂ ਤੇ ਸਾਨੂੰ ਪਤਾ ਚੱਲਦਾ ਆ ਕਿ ਮਹਾਰਾਜ ਨੇ ਕਿੰਨੇ ਤਸੀਹੇ ਝੱਲੇ, ਕਿਹਦੇ ਲਈ? ਸਿਰਫ ਸਾਡੇ ਲਈ। ਪਰ ਉਹਨਾਂ ਨੇ ਆਪਣੇ ਜਿਹੜਾ ਸਿਦਕ ਵਾ, ਉਹਦੇ ਤੋਂ ਬਿਲਕੁਲ ਵੀ ਮਹਾਰਾਜ ਨੇ ਸੀ ਨਹੀਂ ਕੀਤੀ।
ਜਦੋਂ ਅਸੀਂ ਸਾਖੀਆਂ ਸੁਣਦੇ ਆ ਤੇ ਸਾਨੂੰ ਪਤਾ ਚੱਲਦਾ ਆ, ਸਾਡੇ ਇਤਿਹਾਸਕਾਰ ਸਾਨੂੰ ਜਾਣੂ ਕਰਵਾਉਂਦੇ ਆ ਕਿ ਜਿਹੜੇ ਪਿੰਜਰੇ ਵਿੱਚ ਮਹਾਰਾਜ ਨੂੰ ਰੱਖਿਆ ਗਿਆ, ਉਹਦੇ ਚਾਰੇ ਪਾਸੇ ਕਿੱਲ ਸੀਗੇ, ਜਿਹਦੇ ਵਿੱਚ ਨਾ ਮਹਾਰਾਜ ਖੜੇ ਹੋ ਸਕਦੇ ਸੀ, ਨਾ ਬੈਠ ਸਕਦੇ ਸੀ, ਨਾ ਅੱਗੇ ਨਾ ਪਿੱਛੇ ਝੁਕ ਸਕਦੇ ਸੀ। ਪਰ ਇੰਨੀਆਂ ਵੱਡੀਆਂ ਕੁਰਬਾਨੀਆਂ ਮੇਰੇ ਸਤਿਗੁਰ ਦੀਆਂ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਆਪਣੇ ਪਾਤਸ਼ਾਹ ਦਾ ਜਿਹੜਾ ਕਰਜ਼ ਜਿਹੜਾ ਉਤਾਰ ਨਹੀਂ ਸਕਦੇ। ਜ਼ਰੂਰਤ ਹੈ ਸਾਨੂੰ ਆਪਣੇ ਮਹਾਰਾਜ ਦੇ ਦੱਸੇ ਹੋਏ ਮਾਰਗ ਨੂੰ ਅਪਣਾਉਣ ਦੀ ਤੇ ਉਹਦੇ ਉੱਪਰ ਕਾਇਮ ਰਹਿਣ ਦੀ, ਪਹਿਰਾ ਦੇਣ ਦੀ। ਬੱਚੇ ਸੀ ਮਾਸੂਮ ਭਾਵੇਂ, ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਨੂੰ ਹੱਸ-ਹੱਸ ਦੇਖਦੇ ਸੀ, ਬੜੇ ਹੀ ਮਹਾਨ ਦਾਦਾ ਜੀ ਦੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦੇ ਜ਼ਿੰਦਗਾਨੀ ਵਾਰ ਗਏ। ਸੋਚੋ ਜਰਾ ਸੋਚੋ, ਅੱਜ ਆਪਾਂ ਸਿੱਖੀ ਕਿਉਂ ਵਿਸਾਰ ਰਹੇ? ਅੱਜ ਜ਼ਰੂਰਤ ਹੈ ਇਸ ਸਿੱਖੀ ਦੇ ਉੱਪਰ ਪਹਿਰਾ ਦੇਣ ਦੀ। ਅਸੀਂ ਸਾਰੇ ਰਲ ਮਿਲ ਕੇ ਜੋ ਸਾਡੇ ਸਾਹਿਬਜ਼ਾਦਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ, ਅੱਜ ਜ਼ਰੂਰਤ ਹੈ ਉਹਨਾਂ ਦੇ ਉੱਪਰ ਪਹਿਰਾ ਦਈਏ। ਜਿਹੜਾ ਬੂਟਾ ਲਾ ਕੇ ਗਏ ਨੇ, ਅੱਜ ਪਾਣੀ ਅਸੀਂ ਪਾਉਣਾ ਆ, ਅਸੀਂ ਉਹਦੇ ਉੱਪਰ ਕਾਇਮ ਹੋਣਾ ਆ। ਆਓ ਸਾਰੇ ਇਸ ਸੰਸਥਾ ਦੇ ਨਾਲ ਵੱਧ ਤੋਂ ਵੱਧ ਜਾਣੇ ਜੁੜੀਏ ਤੇ ਸਿੱਖ ਧਰਮ ਨੂੰ ਨੂੰ ਵਿਕਾਸ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਈਏ। ਕਹਿੰਦੇ ਨੇ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰਤਾ ਗੱਦੀ ਹੋਈ ਹੈ ਨਾ, ਕਹਿੰਦੇ ਜਦੋਂ ਕਿਸੇ ਵੀ ਰਾਜੇ ਦੇ ਜਿਹੜਾ ਵਾ ਨਾ, ਜਦੋਂ ਉਹਨੂੰ ਗੱਦੀ ਮਿਲਦੀ ਹੈ, ਉਹਨੂੰ ਬਹੁਤ ਵੱਡੇ ਵੱਡੇ ਤੋਹਫੇ ਦਿੱਤੇ ਜਾਂਦੇ ਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਅਜਿਹੀ ਸ਼ਖਸੀਅਤ ਨੇ ਕਿ ਜਿਸ ਦਿਨ ਉਹਨਾਂ ਨੂੰ ਗੁਰਤਾ ਗੱਦੀ ਮਿਲਦੀ ਹੈ ਨਾ, ਇੱਕ ਦਿਨ ਤੋਂ ਬਾਅਦ ਉਹਨਾਂ ਨੂੰ ਤੋਹਫੇ 'ਚ ਉਹਨਾਂ ਦੇ ਪਿਤਾ ਦਾ ਸੀਸ ਮਿਲਦਾ ਆ। ਇਸ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ ਹੈ? ਤੇ ਮਹਾਰਾਜ ਉਸ ਸੀਸ ਦੇ ਅੱਗੇ ਵੀ, ਉਹਨੂੰ ਵੇਖ ਕੇ ਵੀ ਸਤਕਾਰ ਦੇ ਨਾਲ ਆਪਣਾ ਸਿਰ ਝੁਕਾਉਂਦੇ ਨੇ ਤੇ ਆਪਣੇ ਜਿਹੜਾ ਦ੍ਰਿੜ ਇਰਾਦੇ ਤੇ ਕਾਇਮ ਰਹਿੰਦੇ ਨੇ ਤੇ ਪਰਮਾਤਮਾ ਦਾ ਅਡੋਲ ਰਹਿ ਕੇ ਸ਼ੁਕਰਾਨਾ ਕਰਦੇ ਨੇ। ਹੁਣ।